ਅੱਜ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਨਸ ਖਵਿੰਦਰ ਗੱਲੂ ਕਿਉਂਕਿ ਪਾਰਟੀ ਲਈ ਹਮੇਸ਼ਾ ਹੀ ਨਾਲ ਖੜੇ ਰਹੇ ਨੇ ਆਪਾਂ ਸਾਰੇ ਜਾਣਦੇ ਆ ਤੇ ਜਿੰਦੇ ਵੀ ਮਸ਼ਵਰੇ ਦੇ ਲੋਕ ਨੇ ਜਿਹੜਾ ਜਿਹੜੀ ਵੀ ਜਿੱਥੇ ਮਤਲਬ ਇਹਨਾਂ ਨੂੰ ਜੋ-ਜੋ ਵੀ ਕੰਮ ਮਿਲਿਆ ਪਾਰਟੀ ਲਈ ਪੂਰਾ ਵਧੀਆ ਤਰੀਕੇ ਨਾਲ ਕੀਤਾ ਤੇ ਅੱਜ ਪਾਰਟੀ ਨੇ ਇਹਨਾਂ ਨੂੰ ਇੱਕ ਬਹੁਤ ਅਹਿਮ ਅਹੁਦਾ ਜਿਹੜਾ ਦਿੱਤਾ ਤੇ ਉਹਤੇ ਬਤਾਜ ਬੋਸ਼ੀਆ ਤੇ ਮੈਂ ਅੱਜ ਵੀ ਇਹਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਆਪਣੇ ਤੇ ਸਾਰੇ ਸਾਥੀਆਂ ਨੂੰ ਤੇ ਮંત્રી ਸਾਹਿਬਾ ਵੀ ਆਵਾਂ ਤਨਵਾ ਕਰਦਾ ਜਿਹੜਾ ਅੱਜ ਸਾਡੇ ਖੁਸ਼ੀ ਦੇ ਮੌਕੇ ਤੇ ਸਾਡੇ ਨਾਲ ਇੱਥੇ ਪਹੁੰਚੇ ਇੱਥੇ ਕੋਈ ਜਿਹੜਾ ਮੇਨ ਜਰੂਰਤਾ ਗੇਟ ਮੇਨ ਬਣਾ ਤੇ ਅਸੀਂ ਕੋਈ ਜਾ ਕੇ ਨਹੀਂ ਹਮੇਸ਼ਾ ਨਾਲ ਖੜੇ ਨੇ ਉਸ ਦਿਨ ਗੱਲ ਹੋਈ ਆ ਮੰਤਰੀ ਸਾਹਿਬ ਨਾਲ ਅਸੀਂ ਗਏ ਸੀ ਗੇਟ ਦੀ ਗੱਲ ਕੀਤੀ ਆ ਤੇ ਇਹਨਾਂ ਨੇ ਪੂਰਾ ਭਰੋਸਾ ਦਵਾਇਆ ਵੀ ਉਹ ਜਰੂਰ ਅਸੀਂ ਛੇਤੀ ਛੇਤੀ ਤੁਹਾਡੀ ਮੰਗ ਨੂੰ ਪ੍ਰਬੰਧ ਕਰੂਗੇ ਇਹ ਐਸੇ ਸਾਹਿਬ ਪ੍ਰਬੰਧ ਹੋ ਜੂ ਵੀ ਸਾਨੂੰ ਪੂਰਾ ਭਰੋਸਾ ਸੰਸਦ ਸਾਹਿਬ ਤੇ ਮੈਨੂੰ ਜੋ ਉਹ ਪਾਰਟੀ ਨੇ ਮਾਨ ਵਕਸਿਆ ਵਾ ਮੈਂ ਪਾਰਟੀ ਹਾਈ ਕਮਾਂਡ ਜਿਹੜੀ ਆਰਵਿੰਦ ਕੇਜਰੀਵਾਲ ਜੀ ਤੇ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਐਮਐਲਏ ਸਾਹਿਬ ਤੇ ਸੌਂਦ ਸਾਹਿਬ ਮੈਂ ਇਹਨਾਂ ਦਾ ਪਾਰਟੀ ਹਾਈ ਕਮਾਂਡ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਮੇਰੇ ਤੇ ਇਹਨਾਂ ਨੇ ਭਰੋਸਾ ਕਰਕੇ ਜੋ ਮੈਨੂੰ ਮਹਿਮਾਨ ਬਖਸ਼ਿਆ ਮਾਰਕਟ ਕਮੇਟੀ ਵੱਲੋਂ ਜੋ ਪਸੰਦ ਨੇ ਸਮੱਸਿਆਵਾਂ ਨੇ ਜੋ ਉਹਦੇ ਨੇ ਕੀ ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਜਾਣਗੇ ਨਾਲ ਸੁਣਾਉਣਾ ਜੋ ਵੀ ਹੋਊਗਾ ਜੋ ਉਹ ਵੀ ਹੈ ਸਮੱਸਿਆਵਾਂ ਉਹਨਾਂ ਦਾ ਮੌਕੇ ਤੇ ਹੱਲ ਕੀਤਾ ਜੋ ਠੀਕ ਸਭ ਤੋਂ ਪਹਿਲਾਂ ਇੱਕ ਮਿੰਟ ਇੱਕ ਮਿੰਟ ਹਾਂ ਜੀ ਬੈਠਿਆ ਕਰੋ ਜੀ ਚਲੋ ਜੀ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ মিডিਆ ਦਾ ਤੇ ਪ੍ਰਿੰਟ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਇੱਕ ਬਹੁਤ ਖੁਸ਼ੀ ਦੇ ਮੌਕੇ ਦੇ ਉੱਤੇ ਇਕਤ੍ਰਿਤ ਹੋਏ ਹੋ ਸਾਡੇ ਬਹੁਤ ਹੀ ਜੁਝਾਰੂ ਸਾਥੀ ਸਾਡੇ ਭਰਾ ਆਮ ਆਦਮੀ ਪਾਰਟੀ ਦੇ ਬੜੇ ਹੀ ਡੈਡੀਕੇਟਿਡ ਵਰਕਰ ਜਿਹੜੇ ਪਾਰਟੀ ਦੇ ਨਾਲ ਤੈਨੂੰ ਪ੍ਰਤੀ ਰਾਤ ਹਰ ਧੁੱਪ ਹਰ ਛਾਂ ਚ ਮੀਂਹੇਰੀ ਝੱਖੜ ਚ ਬਰਾਬਰ ਹਿੱਕ ਡਾ ਕੇ ਬਰਾਬਰ ਖੜੇ ਰਹੇ ਨੇ ਅੱਜ ਵੀ ਖੜੇ ਨੇ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਉਹਨਾਂ ਨੂੰ ਮਾਰਕੀਟ ਕਮੇਟੀ ਸ਼੍ਰੀ ਮਾਚੀਵਾੜਾ ਸਾਹਿਬ ਦਾ ਜੋ ਚੇਅਰਮੈਨ ਨਿਯੁਕਤ ਕੀਤਾ ਗਿਆ ਇਸ ਗੱਲ ਲਈ ਜਿੱਥੇ ਮੈਂ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੂੰ ਵਧਾਈ ਦਿੰਨਾ ਉਥੇ ਸਾਰੇ ਗਿੱਲ ਪਰਿਵਾਰ ਨੂੰ ਇਹਨਾਂ ਦੇ ਪੂਰੇ ਪਰਿਵਾਰ ਨੂੰ ਔਰ ਇਹਨਾਂ ਨੂੰ ਚਾਹਣ ਵਾਲਿਆਂ ਨੂੰ ਇਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਵਧਾਈ ਦਿੰਦਾ। ਇਸ ਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦਾ ਜਿਨ੍ਹਾਂ ਨੇ ਅੱਜ ਇੱਕ ਪਾਰਟੀ ਦੇ ਵਰਕਰ ਨੂੰ ਜਿਸ ਇਨਸਾਨ ਨੇ ਆਪਣਾ ਜ਼ਿੰਦਗੀ ਦਾ ਸਫ਼ਰ ਸ਼ੁਰੂ ਕਰਕੇ ਪਾਰਟੀ ਦੇ ਨਾਲ ਦਿਨ ਰਾਤ ਕੰਮ ਕੀਤਾ ਔਰ ਪਾਰਟੀ ਦੇ ਨਾਲ ਹਿੱਕ ਢਾਕੇ ਖੜੇ ਅੱਜ ਉਹਨਾਂ ਨੂੰ ਐਡਾ ਵੱਡਾ ਮਾਣ ਤੇ ਇੱਜ਼ਤ ਤੇ ਸਤਿਕਾਰ ਬਖਸ਼ਿਆ ਔਰ ਮੈਂ ਉਹਰੇ ਤਾਰੀਫ ਕਰਨੀ ਚਾਹੂੰਗਾ ਮੇਰੇ ਭਰਾ ਸਰਦਾਰ ਜਗਤਾਰ ਸਿੰਘ ਜੀ ਦਿਆਰਪੁਰਾ ਸਾਹਿਬ ਜਿਹੜੇ ਉਰੋਂ ਹਲਕਾ ਸਮਰਾਲਾ ਦੀ ਨੁਮਾਇੰਦਗੀ ਕਰ ਰਹੇ ਨੇ ਉਹੋ ਐਮਐਲਏ ਸਾਹਿਬ ਨੇ ਔਰ ਜੀਨਾ ਦੇ ਨਾਲ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੇ ਹਰ ਦੁੱਖ ਸੁੱਖ ਦੇ ਵਿੱਚ ਹਰ ਜਿੱਥੇ ਕਿਤੇ ਪਾਰਟੀ ਨੂੰ ਜ਼ਰੂਰਤ ਪਈ ਜਿੱਥੇ ਕਿਤੇ ਰੈਲੀ ਕਰਵਾਉਣ ਦੀ ਜ਼ਰੂਰਤ ਪਈ ਜਿੱਥੇ ਕਿਤੇ ਐਜੀਟੇਸ਼ਨਾਂ ਦੀ ਜ਼ਰੂਰਤ ਪਈ ਸੰਘਰਸ਼ ਦੀ ਜ਼ਰੂਰਤ ਪਈ ਪ੍ਰਾਣੀਆਂ ਜਿਹੜੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਲਈ ਜਦੋਂ ਕਦੇ ਵੀ ਪਾਣੀ ਦੀਆਂ ਬਿਚਾਰਾਂ ਤੱਕ ਖਾਣੀਆਂ ਪਈਆਂ ਔਰ ਜਦੋਂ ਵੀ ਪ੍ਰਾਣੀਆਂ ਸਰਕਾਰਾਂ ਦੇ ਸਮੇਂ ਸੰਘਰਸ਼ ਕਰਦੇ ਹੋਏ ਉਹਨਾਂ ਦੀ ਤਸ਼ੱਦਦ ਸਹਿਣੀ ਪਈ ਜਿਹੜੇ ਉਹ ਦਿয়ালਪੁਰਾ ਸਾਹਿਬ ਦੇ ਨਾਲ ਸਾਥੀ ਬਣ ਕੇ ਢਿਰ ਬਣ ਕੇ ਸੁਖਵਿੰਦਰ ਸਿੰਘ ਜੀ ਗਿੱਲ ਨਿਤਰੇ ਤੇ ਉਹਨਾਂ ਨੂੰ ਅੱਜ ਪਾਰਟੀ ਨੇ ਐਡਾ ਵੱਡਾ ਜੋ ਮਾਨ ਸਤਕਾਰ ਬਖਸ਼ਿਆ ਇਸ ਲਈ ਮੈਂ ਐਮਐਲਏ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਸਾਡੇ ਵਿੱਚ ਸਰਦਾਰ ਜਗਜੀਵਨ ਸਿੰਘ ਜੀ ਖੀਰਦੀਆਂ ਸਾਹਿਬ ਸਾਬਕਾ ਐਮਐਲਏ ਸਾਹਿਬ ਵੀ ਬੈਠੇ ਨੇ ਇਹਨਾਂ ਦਾ ਵੀ ਵੈਲਕਮ ਹੈ ਤੇ ਨਾਲ ਜਿੰਨੇ ਅੱਜ ਆਮ ਆਦਮੀ ਪਾਰਟੀ ਦੇ ਉਹਰੇ ਮਿਊਂਸੀਪਲ ਕਾਉਂਸਲਰ ਖੜੇ ਨੇ ਸਾਡੇ ਨਗਰ ਕਾਉਂਸਲ ਦੇ ਪ੍ਰਧਾਨ ਜੀ ਹੋਗੇ ਜਿੰਨੇ ਸਾਡੇ ਉਹਰੇ ਬਹੁਤ ਪਤਵੰਤੇ ਸੱਜਣ ਪਹੁੰਚੇ ਨੇ ਸਾਰਿਆਂ ਦਾ ਬਹੁਤ ਤਹਿ ਦਿਲ ਦੀ ਕਹ ਰਹੀ ਹਾਂ ਇਤੋਂ ਧੰਨਵਾਦ ਇੱਕੋ ਇੱਕ ਪਾਰਟੀ ਹੈ ਪੂਰੇ ਭਾਰਤ ਦੀ ਰਾਜਨੀਤੀ ਦੇ ਵਿੱਚ ਜਿੱਥੇ ਆਮ ਇਨਸਾਨ ਦੀ ਆਮ ਬੰਦੇ ਦੀ ਇੱਕ ਸਧਾਰਨ ਘਰ ਦੇ ਵਲੰਟੀਅਰ ਦੀ ਐਡੀ ਪੁੱਛ ਪ੍ਰਤੀਤ ਹੁੰਦੀ ਹੈ ਅਸੀਂ ਸਾਰੇ ਜਣੇ ਆਮ ਘਰਾਂ ਦੇ ਧੀ ਪੁੱਤ ਸੀ ਸਾਨੂੰ ਪਾਰਟੀ ਨੇ ਟਿਕਟਾਂ ਨਾਲ ਨਵਾਜਿਆ ਸਾਨੂੰ ਹਲਕਾ ਇੰਚਾਰਜ ਬਣਾਇਆ ਫੇਰ ਉਸ ਤੋਂ ਬਾਅਦ ਚੋ ਸਾਡੇ ਹਲਕੇ ਦੀ ਜਨਤਾ ਨੇ ਸਤਕਾਰਯੋਗ ਸੰਗਤ ਨੇ ਸਾਨੂੰ ਪਿਆਰ ਦਿੱਤਾ ਸਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਐਮਐਲਏ ਬਣਾਇਆ ਫਿਰ ਅੱਜ ਪਾਰਟੀ ਨੇ ਐਡਾ ਮਾਨ ਸਤਕਾਰ ਬਖਸ਼ਿਆ ਸਾਨੂੰ ਮੰਤਰੀ ਬਣਾਇਆ ਸੋ ਮੈਂ ਜਿੰਨੀ ਤੈਹਲ ਦੀ ਗਹਿਰਾਈ ਤੋਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰ ਸਕਾਂ ਉਹਨਾਂ ਥੋੜਾ ਅੱਜ ਮਨ ਬੜਾ ਖੁਸ਼ ਹੈ ਬਾਗੋ ਬਾਗ ਹੋ ਗਿਆ ਮਨ ਇਹ ਚੀਜ਼ ਦੇਖ ਕੇ ਕਿ ਸਾਡੇ ਸੰਘਰਸ਼ ਦੇ ਸਾਥੀ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੂੰ ਜੋ ਮਾਰਕੀਟ ਕਮੇਟੀ ਮਾਚਿਵਾੜਾ ਸਾਹਿਬ ਦਾ ਚੇਅਰਮੈਨ ਨਿਯੁਕਤ ਕੀਤਾ ਹੈ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਇਨਕਲਾਬ ਜੰਦਾਬਾਦ